ਹਾਂਜੀ YouTube ਵਾਲਿਓ, ਕੀ ਹਾਲ ਚਾਲ? ਆਸ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਜੀ ਤੁਹਾਡਾ ਜੱਸੀ ਸਿੱਧੂ ਅਠੱਤੀ ਉਨੱਤੀ YouTube channel ਤੇ। ਤੇ ਕਰਦੇ ਹਾਂ ਸ਼ੁਰੂਆਤ ਅੱਜ ਦੇ ਬਲੌਗ ਦੀ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਕਿਉਂਕਿ ਜਦੋਂ ਵੀ ਮੈਂ ਕੋਈ ਵੀਡੀਓ ਪਾਵਾਂ ਤੇ ਤੁਹਾਡੇ ਤੱਕ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਜ਼ਰੂਰ ਪਹੁੰਚ ਜੇ। ਤੇ ਆਪਾਂ ਗੱਲ ਕਰਦੇ ਹਾਂ ਅੱਜ, ਜੇ ਤਾਂ ਚੰਗੇ ਟਾਈਮ 'ਚ ਆਪਣਿਆਂ ਦੀ ਗਿਣਤੀ ਕਰੀਏ ਤਾਂ ਬਗਾਨੇ ਵੀ ਆਪਣਿਆਂ ਦੀ ਲਾਈਨ 'ਚ ਆ ਕੇ ਖੜ੍ਹੇ ਹੋ ਜਾਂਦੇ ਆ, ਤੇ ਜੇਕਰ ਮਾੜੇ ਟਾਈਮ 'ਚ ਆਪਣਿਆਂ ਦੀ ਗਿਣਤੀ ਕਰੀਏ ਤਾਂ ਜਿਹੜੇ ਆਪਣੇ ਆਪ ਦੇ ਹੁੰਦੇ ਆ ਨਾ, ਉਹ ਵੀ ਜਾ ਕੇ ਬਗਾਨਿਆਂ ਵਾਲੀ ਲਿਸਟ 'ਚ ਖੜ੍ਹੇ ਹੋ ਜਾਂਦੇ ਆ, ਜਾਂ ਮੰਨ ਲਓ ਲਾਈਨ 'ਚ ਖੜ੍ਹੇ ਹੋ ਜਾਂਦੇ ਆ। ਇਸੇ ਕਰਕੇ ਅੱਜ ਆਪਾਂ ਆਪਣਿਆਂ ਦੀ ਗੱਲ ਕਰਦੇ ਹਾਂ। ਆਪਣਿਆਂ ਨੂੰ ਮਾੜੇ ਕਹਿਣ ਦਾ ਕਿਸੇ ਨੂੰ ਦਿਲ ਨਹੀਂ ਕਰਦਾ, ਕਿਸੇ ਦਾ ਦਿਲ ਨਹੀਂ ਕਰਦਾ, ਪਰ ਆਪਣਿਆਂ ਨੂੰ ਬੰਦਾ ਮਾੜੇ ਕਦੋਂ ਕਹਿੰਦਾ? ਜਦੋਂ ਆਪਣੇ ਤੁਹਾਡਾ ਮਾੜੇ ਟਾਈਮ ਦੇ ਵਿੱਚ ਸਾਥ ਛੱਡ ਜਾਂਦੇ ਆ, ਜਦੋਂ ਆਪਣੇ ਤੁਹਾਡੇ ਨਾਲ ਮਾੜੇ ਟਾਈਮ 'ਚ ਖੜ੍ਹਦੇ ਨਹੀਂ, ਜਦੋਂ ਆਪਣੇ ਮਾੜੇ ਟਾਈਮ 'ਚ ਤੁਹਾਡੇ ਤੋਂ ਪਾਸਾ ਵੱਟ ਜਾਂਦੇ ਆ, ਉਦੋਂ ਬੰਦਾ ਆਪਣਿਆਂ ਨੂੰ ਮਾੜੇ ਕਹਿੰਦਾ। ਕਹਿੰਦੇ ਹੁੰਦੇ ਆ ਵੀ ਆਪਣਿਆਂ ਨੂੰ ਮਾੜੇ ਕਹਿਣਾ ਨਹੀਂ ਚਾਹੀਦਾ, ਪਰ ਦਿਲ ਵੀ ਨਹੀਂ ਕਰਦਾ ਕਹਿਣ ਨੂੰ, ਪਰ ਉਹ ਆਪਣੇ ਆਪਣੇ ਨਹੀਂ ਹੁੰਦੇ ਜਿਹੜੇ ਮਾੜੇ ਟਾਈਮ 'ਚ ਆਪਾਂ ਨੂੰ ਛੱਡ ਕੇ ਸਾਈਡ 'ਤੇ ਹੋ ਜਾਣ। ਕਹਿੰਦੇ ਹੁੰਦੇ ਆ ਆਪਣੇ ਤਾਂ ਆਪਣੇ ਹੀ ਹੁੰਦੇ ਆ, ਆਪਣੇ ਕਦੇ ਬੇਗਾਨੇ ਨਹੀਂ ਹੁੰਦੇ। ਇਹ ਗੱਲ ਸੱਚ ਆ ਕਿ ਨਹੀਂ ਹੁੰਦੇ, ਪਰ ਕੁਝ ਕੁ ਆਪਣੇ ਮਾੜਾ ਟਾਈਮ ਪੈਣ 'ਤੇ ਬੇਗਾਨੇ ਹੋਣ 'ਚ ਕੋਈ ਕਸਰ ਵੀ ਨਹੀਂ ਛੱਡਦੇ। ਹੁਣ ਮੇਰੀ ਗੱਲ ਕਈਆਂ ਨੂੰ ਕੌੜੀ ਲੱਗੂਗੀ ਤੇ ਕਈਆਂ ਨੂੰ ਮਿੱਠੀ ਲੱਗੂਗੀ, ਬਾਕੀ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸ ਕੇ ਜਾਇਓ ਵੀ ਤੁਹਾਨੂੰ ਮੇਰੀ ਗੱਲ 'ਚ ਕਿੰਨਾ ਕੁ ਦਮ ਲੱਗਿਆ ਤੇ ਕਿੰਨਾ ਕੁ ਨਹੀਂ ਲੱਗਿਆ। ਪਰ ਮੈਂ ਹਮੇਸ਼ਾ ਜਦੋਂ ਗੱਲ ਕਰਾਂ ਤਾਂ ਮੈਂ ਗੱਲ ਹੱਕ ਸੱਚ ਦੀ ਕਰਦੀ ਹੁੰਦੀ ਹਾਂ ਤੇ ਜਾਂ ਮੈਂ ਗੱਲ ਆਪਦੇ ਹੱਡਾਂ ਨਾਲ ਬੀਤੀ ਕਰਦੀ ਹੁੰਦੀ ਹਾਂ। ਮੈਂ ਕੋਈ ਜੱਗ ਬੀਤੀ ਨਹੀਂ ਕਰਦੀ ਹੁੰਦੀ, ਨਾ ਮੈਨੂੰ ਜੱਗ ਬੀਤੀ ਕਰਨ ਦਾ ਕੋਈ ਬਾਹਲਾ ਸ਼ੌਂਕ ਆ ਤੇ ਨਾ ਹੀ ਮੈਂ ਜੱਗ ਬੀਤੀ ਕਰਕੇ ਖੁਸ਼ ਹਾਂ, ਕਿਉਂਕਿ ਮੈਂ ਹੱਡ ਬੀਤੀ ਕਰਕੇ ਹੀ ਬਾਹਲੀ ਖੁਸ਼ ਹਾਂ, ਕਿਉਂਕਿ ਜੱਗ ਨਾਲ ਬੀਤੀ ਤਾਂ ਹਰ ਇੱਕ ਹੀ ਦੱਸ ਦਿੰਦਾ ਤੇ ਸਵਾਦ ਤਾਂ ਉਦੋਂ ਆਉਂਦਾ ਗੱਲ ਕਰਨ ਦਾ ਜਦੋਂ ਕੋਈ ਬੰਦਾ ਗੱਲ ਸੁਣਨ ਦਾ ਵੀ ਤੇ ਗੱਲ ਕਰਨ ਦਾ ਵੀ, ਜਦੋਂ ਕੋਈ ਬੰਦਾ ਹੱਡ ਬੀਤੀ ਦੱਸੇ ਤੇ ਕੋਈ ਸਾਹਮਣੇ ਵਾਲਾ ਪੂਰੀ ਰੀਝ ਨਾਲ ਗੱਲ ਨੂੰ ਸੁਣੇ, ਉਦੋਂ ਗੱਲ ਸੁਣਨ ਦਾ ਵੀ ਉੱਥੇ ਬਹੁਤ ਵਧੀਆ ਦਿਲ ਨੂੰ ਸਕੂਨ ਆਉਂਦਾ ਤੇ ਗੱਲ ਕਰਨ ਦਾ ਵੀ ਸਕੂਨ ਆਉਂਦਾ, ਠੀਕ ਆ। ਤੇ ਕਈਆਂ ਲੋਕਾਂ ਨੂੰ ਭਰਮ ਹੁੰਦਾ ਕਿ ਅਸੀਂ ਆਪਦੇ ਆਪਣਿਆਂ ਦੇ ਸਿਰ 'ਤੇ ਐਂ ਕਰ ਦਿਆਂਗੇ, ਆਪਣਿਆਂ ਦੇ ਸਿਰ 'ਤੇ ਜਿਉਂ ਕਰ ਦਿਆਂਗੇ। ਬਈ ਜਿੰਨਾ ਚਿਰ ਤੁਹਾਡੇ 'ਤੇ ਚੰਗਾ ਟਾਈਮ ਆ ਉਨਾ ਚਿਰ ਹੀ ਤੁਹਾਡੇ ਆਪਣੇ ਆਪਣੇ ਆ, ਜਦੋਂ ਤੁਹਾਡੇ 'ਤੇ ਮਾੜਾ ਟਾਈਮ ਆ ਗਿਆ ਤੁਹਾਡਾ ਕੋਈ ਨਹੀਂ ਆਪਣਾ। ਤੁਸੀਂ ਇਹ ਗੱਲ ਪਰਖ ਕੇ ਵੇਖ ਲਿਓ, ਜਦੋਂ ਮਾੜਾ ਟਾਈਮ ਆਊਗਾ ਸਭ ਤੋਂ ਪਹਿਲਾਂ ਸਾਥ ਆਪਣੇ ਹੀ ਛੱਡਦੇ ਆ, ਕੋਈ ਇੱਥੇ ਮਾੜੇ ਟਾਈਮ 'ਚ ਸਾਥ ਨਹੀਂ ਦਿੰਦਾ। ਜੇ ਤਾਂ ਤੂੰ ਬੰਦਾ ਕੋਈ ਵੀ ਮੰਨ ਲਓ ਮੈਂ ਆ ਜਾਂ ਤੂੰ ਆ, ਜੇ ਤਾਂ ਤੂੰ ਭੁੱਖਾ ਬੈਠਾ ਤਾਂ ਤੂੰ ਬੈਠਾ ਰਹਿ, ਤੈਨੂੰ ਕੋਈ ਨਹੀਂ ਇੱਥੇ ਆਪਣਾ ਪੁੱਛਣ ਆਉਂਦਾ ਵੀ ਤੂੰ ਰੋਟੀ ਖਾ ਲਈ ਜਾਂ ਨਹੀਂ। ਜੇ ਤੇਰੇ ਕੋਲੇ ਹੈਗਾ ਤਾਂ ਤੂੰ ਰੱਜ ਕੇ ਖਾ ਲਾ, ਜੇ ਤੇਰੇ ਕੋਲੇ ਹੈ ਨਹੀਂ ਤਾਂ ਤੈਨੂੰ ਕਿਸੇ ਨੇ ਨਹੀਂ ਪੁੱਛਣ ਆਉਣਾ ਵੀ ਤੂੰ ਖਾ ਲਿਆ ਕਿ ਨਹੀਂ ਖਾ ਲਿਆ। ਜੇ ਕੋਈ ਚੀਜ਼ ਤੂੰ ਉਧਾਰੀ ਸੁਧਾਰੀ ਮੰਗੇਗਾ ਵੀ, ਜਾਂ ਕੋਈ ਔਰਤ ਆ ਜਾਂ ਕੋਈ ਮਰਦ ਆ, ਜੇ ਮੰਗੂਗਾ ਚੀਜ਼ ਨਾ ਉਧਾਰੀ ਸੁਧਾਰੀ, ਤੇ ਪੰਜਾਹ ਗੱਲਾਂ ਕਰਦੇ ਆ ਆਪਦੇ ਆਪਣੇ।
ਹਜੇ ਬੇਗਾਨਾ ਤਾਂ ਕਹਿ ਦੂ ਵੀ ਚੱਲ ਯਾਰ ਕੋਈ ਗੱਲ ਨਹੀਂ, ਤੂੰ ਆਹ ਚੀਜ਼ ਲੈ ਤੇ ਆਪਦਾ ਡੰਗਾ ਸਾਰ, ਕੋਈ ਗੱਲ ਨਹੀਂ। ਹਜੇ ਬੇਗਾਨਾ ਝੁਕ ਜੂ, ਪਰ ਆਪਦਾ ਕਦੇ ਨਹੀਂ ਝੁਕਦਾ। ਆਪਦਾ ਕਦੇ ਨਹੀਂ ਕਹਿੰਦਾ ਵੀ ਤੂੰ ਚੀਜ਼ ਲੈ ਲਾ ਤੇ ਵਰਤ ਲਾ ਤੇ ਕੋਈ ਗੱਲ ਨਹੀਂ, ਜਦੋਂ ਤੇਰੇ ਕੋਲੇ ਹੋਈ ਮੋੜ ਦੀਂ। ਆਪਦਾ ਕਹੂ ਲੈ ਦੱਸ, ਆਪ ਕੁਛ ਕਰਨਾ ਨਹੀਂ ਤੇ ਚੱਕ ਕੇ ਮੂੰਹ ਇੱਧਰ ਨੂੰ ਆ ਜਾਂਦੇ ਆ। ਆਪਦੇ ਚੀਜ਼ ਮੰਗੇ ਤੇ ਪੰਜਾਹ ਗੱਲਾਂ ਸੁਣਾਉਂਦੇ ਆ। ਬੇਗਾਨਾ ਬੰਦਾ ਕਦੇ ਵੀ ਕੋਈ ਗੱਲ ਨਹੀਂ ਸੁਣਾਉਂਦਾ। ਕੋਈ ਵੀ ਇਨਸਾਨ ਆ, ਚਾਹੇ ਬੰਦਾ ਚਾਹੇ ਬੁੜੀ ਆ, ਬੇਗਾਨਾ ਤੁਹਾਡੇ ਨਾਲ ਆ ਕੇ ਖੜ੍ਹ ਜੂ, ਪਰ ਆਪਦਾ ਕਦੇ ਤੁਹਾਡੇ ਨਾਲ ਨਹੀਂ ਖੜ੍ਹਦਾ ਤੇ ਨਾ ਹੀ ਤੁਹਾਡਾ ਸਾਥ ਦੇਵੇ। ਕਹਿ ਦਿੰਦੇ ਆ ਲੋਕ ਵੀ ਮਾੜੇ ਟਾਈਮ 'ਚ ਆਪਣੇ ਖੜ੍ਹਦੇ ਆ, ਪਰ ਗੱਲ ਨੂੰ ਪਰਖ ਕੇ ਵੇਖ ਲਿਓ, ਮਾੜੇ ਟਾਈਮ 'ਚ ਸਭ ਤੋਂ ਪਹਿਲਾਂ ਸਾਥ ਤੁਹਾਡੇ ਹੀ ਛੱਡਣਗੇ ਤੇ ਤੁਹਾਨੂੰ ਕਮਲ ਕੁੱਤੇ ਵੀ ਤੁਹਾਡੇ ਆਪਦੇ ਹੀ ਲਾਉਣਗੇ। ਹਜੇ ਬੇਗਾਨਾ ਤਾਂ ਕਹਿ ਦੂਗਾ ਵੀ ਚਲੋ ਕੋਈ ਗੱਲ ਨਹੀਂ, ਤੇ ਪਰ ਆਪਦਾ ਇਹ ਗੱਲ ਨਹੀਂ ਕਹਿੰਦਾ ਵੀ ਚਲੋ ਕੋਈ ਗੱਲ ਨਹੀਂ। ਆਪਦਾ ਜਿੰਨੇ ਕਮਲ ਕੁੱਤੇ ਆਪਦਾ ਲਾਉਂਦਾ ਨਾ, ਓਨੇ ਬੇਗਾਨਾ ਨਹੀਂ ਲਾਉਂਦਾ। ਤੇ ਹੁਣ ਤੁਸੀਂ ਇਹ ਗੱਲ ਸੋਚੋਗੇ ਵੀ ਮੈਂ ਆਪਦਿਆਂ ਨੂੰ ਇਹ ਗੱਲ ਕਿਉਂ ਕਹਿ ਰਹੀ ਹਾਂ। ਕੋਈ ਨਹੀਂ, ਕਿਤੇ ਟਾਈਮ ਆਉਣ 'ਤੇ ਤੁਹਾਨੂੰ ਸਾਰੀ ਅਸਲੀਅਤ ਮੈਂ ਦੱਸੂਗੀ ਜ਼ਰੂਰ, ਲੁਕੋ ਕਿਸੇ ਗੱਲ ਦਾ ਨਹੀਂ ਰੱਖਣਾ, ਦੱਸੂਗੀ ਪਰ ਟਾਈਮ ਆਉਣ 'ਤੇ, ਸਮਾਂ ਆ ਲੈਣ ਦਿਓ, ਵੇਟ ਕਰੋ। ਕੋਈ ਵੀ ਆਂਹਦੇ ਹੁੰਦੇ ਆ, ਜੇ ਕਿਸੇ ਮੁਕਾਮ 'ਤੇ ਪਹੁੰਚਣਾ ਤਾਂ ਵੀ ਆਪਾਂ ਨੂੰ ਵੇਟ ਕਰਨੀ ਪੈਂਦੀ ਆ, ਜੇ ਕਿਸੇ ਦੇ ਤੱਕ ਪਹੁੰਚਣਾ ਤਾਂ ਵੀ ਆਪਾਂ ਨੂੰ ਵੇਟ ਕਰਨੀ ਪੈਂਦੀ ਆ, ਜੇ ਕੁਛ ਵੀ ਕੋਈ ਵੀ ਆਪਾਂ ਕੁਛ ਵੀ ਕਰਦੇ ਆ, ਆਪਾਂ ਨੂੰ ਸਮੇਂ ਦਾ ਇੰਤਜ਼ਾਰ ਤਾਂ ਕਰਨਾ ਹੀ ਪੈਂਦਾ। ਬਾਕੀ ਜਿਉਂਦੇ ਵਸਦੇ ਰਹੋ, ਧੰਨਵਾਦ ਇੰਨੀ ਸਪੋਰਟ ਕਰਦੇ ਆ ਤੇ ਸਪੋਰਟ ਕਰਦੇ ਰਹੋ। ਆਪਾਂ ਵਧੀਆ ਵਧੀਆ ਵੀਡੀਓ ਹੱਡ ਬੀਤੀਆਂ ਤੇ ਕੁਛ ਕੁ ਜੱਗ ਬੀਤੀਆਂ ਲੈ ਕੇ ਤੁਹਾਡੇ ਨਾਲ ਪਹੁੰਚਦੇ ਰਵਾਂਗੇ, ਤੁਹਾਡੇ ਤੱਕ ਪਹੁੰਚਦੇ ਰਵਾਂਗੇ। ਤੇ ਅੱਜ ਦੀ ਵੀਡੀਓ ਤੁਹਾਡੀ ਕਿਵੇਂ, ਸਾਡੀ ਮੇਰੀ ਤੁਹਾਨੂੰ ਕਿਵੇਂ ਲੱਗੀ ਵੀਡੀਓ ਅੱਜ ਦੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਆ ਜੀ, ਧੰਨਵਾਦ। ਤੇ ਇੱਧਰ ਆ ਗਈ ਨੰਨੀ ਸਾਹਿਬ ਜੀ ਆਪਣੇ, ਪਾਣੀ ਪੂਣੀ ਛਿੜਕ ਕੇ ਹਟੇ ਆ ਮਾਂ ਪੁੱਤ ਵਿਹੜੇ ਦੇ ਵਿੱਚ ਸਾਰੇ ਦੇ। ਇੱਧਰ ਵੇਖੋ, ਤੇ ਹੁਣ ਠੰਡੀ ਠੰਡੀ ਆਉਂਦੀ ਆ ਹਵਾ ਤੇ ਮੌਸਮ ਵੀ ਹੋ ਗਿਆ ਮੀਂਹ ਵਾਲਾ ਤੇ ਉੱਧਰ ਆਪਣੀ ਸਬਜ਼ੀ ਵੀ ਹੋ ਗਈ ਆ। ਠੀਕ ਆ ਜੀ, ਓਕੇ।